ਦੋਸਤੋ ਜਿਹੜੀ ਅੱਜ ਦੀ ਆਪਾਂ ਤੁਹਾਨੂੰ ਦੋ ਚਾਰ ਮੁੱਦੇ ਆ ਜਿਹੜੇ ਦੋ ਚਾਰ ਖਬਰਾਂ ਨੇ ਜਿਹੜੀ ਆ ਉਹ ਤੁਹਾਡੇ ਤੱਕ ਲੈ ਕੇ ਆਏ ਆ ਵੀਡੀਓ ਨੂੰ ਐਂਡ ਤੱਕ ਜਰੂਰ ਸੁਣਨਾ ਕਿਉਂਕਿ ਇਹਦੇ ਵਿੱਚ ਚਾਰ ਅਜਿਹੇ ਮੁੱਦੇ ਆ ਪੰਜਾਬ ਦੇ ਹਾਲਾਤ ਨੇ ਜਿਹੜੇ ਅੱਜ ਦੇ ਉਹਨਾਂ ਨੂੰ ਲੈ ਕੇ ਜਿਹੜਾ ਬੜੇ ਐ ਮੁੱਦੇ ਆ ਬੜੇ ਵਿਚਾਰਨ ਵਾਲੇ ਆ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਨਾਲ ਦੀ ਨਾਲ ਚੈਨਲ ਨੂੰ ਜਿਹੜੇ ਨਵੇਂ ਵੀਰ ਆਇਆ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਆਪਾਂ ਤੁਹਾਨੂੰ ਅੱਜ ਗੱਲਬਾਤ ਕਰਾਂਗੇ ਜਿੱਥੇ ਹੜਾਂ ਦੀ ਗੱਲਬਾਤ ਕਰਾਂਗੇ ਉੱਥੇ ਮਜੀਠੀ ਦੀ ਗੱਲਬਾਤ ਕਰਾਂਗੇ ਉੱਥੇ ਭਗਵੰਤ ਮਾਨ ਦੀ ਗੱਲਬਾਤ ਕਰਾਂਗੇ ਉੱਥੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਗੱਲ ਕਰਾਂਗੇ ਅਤੇ ਹੋਰ ਵੀ ਕੁਝ ਤੱਥ ਜਿਹੜੇ ਉਹ ਵੀ ਤੁਹਾਡੇ ਦੇ ਨਾਲ ਰੱਖਾਂਗੇ ਬੜੇ ਇਤਿਆਰ ਦੇ ਨਾਲ ਸੁਣਨ ਵਾਲੀ ਆ ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਆ ਹਰਾਂ ਦੀ ਕਰੋਪੀ ਜਿਹੜੀ ਆਈ ਆ ਪੰਜਾਬ ਦੇ ਵਿੱਚ ਹੁਣ ਕੁਝ ਬੁੱਧੀਜੀਵੀ ਇਹ ਕਹਿ ਰਹੇ ਆ ਕਿ ਹੜ੍ਹ ਜੇ ਇਹ ਲਿਆਂਦੇ ਗਿਆ ਇਹ ਬੜੇ ਸੋਚਣ ਤੇ ਵਿਚਾਰਨ ਵਾਲੀ ਗੱਲ ਆ ਕਈਆਂ ਨੇ ਹੁਣ ਇੱਥੇ ਕਮੈਂਟਾਂ ਦੇ ਵਿੱਚ ਬਿਨਾਂ ਦਿਮਾਗ ਲਾਏ ਜਿਹੜਾ ਉਹ ਕਮੈਂਟ ਕਰ ਦਿੰਦੇ ਆ ਪਰ ਇੱਥੇ ਸੋਚਣ ਤੇ ਸਮਝਣ ਦੀ ਬੜੀ ਜ਼ਰੂਰਤ ਆ ਕਿ ਸਰਕਾਰਾਂ ਨੇ ਕਈ ਵਾਰਾ ਸੈਂਟਰ ਸਰਕਾਰ ਖਾਸ ਕਰਕੇ ਜਿਹੜਾ ਪੰਜਾਬ ਨੂੰ ਕਿਵੇਂ ਡੋਬਣਾ ਚਾਹੁੰਦੇ ਆ ਇਸ ਕਰਕੇ ਹਜੇ ਤੱਕ ਜਿਹੜਾ ਨਰਿੰਦਰ ਮੋਦੀ ਦਾ ਜਿਹੜਾ ਇੱਕ ਬਿਆਨ ਤੱਕ ਨਹੀਂ ਤੁਸੀਂ ਆਇਆ ਹੋ ਸਕਦਾ ਹੈ ਕਿ ਕਿਸੇ ਵੀ ਇਸ ਲੀਡਰ ਦਾ ਭਾਜਪਾ ਲੀਡਰ ਦਾ ਕਿਸੇ ਦਾ ਬਿਆਨ ਆਇਆ ਹੋਵੇ ਤਾਂ ਇਹ ਜਰੂਰ ਦੱਸਿਓ ਇਹ ਸਭ ਤੋਂ ਵੱਡਾ ਮੁੱਦਾ ਹੈਗਾ ਕਿ ਮੀ ਆਖਰ ਲਗਾਤਾਰ ਪੈ ਕਵਰੇਆ ਕੀ ਕਹਿੰਦੇ ਬਦਲਾਂ ਵਿੱਚ ਸੇਕ ਹੋ ਸਕਦੇ ਆ ਕੀ ਜਨਰੇਟਰ ਪਹਾੜੀਆਂ ਰਾਹੀਂ ਪਾਣੀ ਨੂੰ ਕੰਮੇ ਪਹੁੰਚਾਇਆ ਜਾ ਸਕਦਾ ਜਿਹੜੇ ਕਈ ਤਕਨੀਕਾਂ ਨੇ ਜਿਹੜੀਆਂ ਬਹੁਤ ਦੇਸ਼ਾਂ ਕੋਲੇ ਤਕਨੀਕਾਂ ਨੇ ਜਿਹੜਾ ਕਿ ਐਥੋਟਿਕ ਤਕਨੀਕ ਆ ਕਿ ਜਿਹੜਾ ਇੱਕ ਸੂਰਜੀਵੀ ਆ ਉਹ ਵੀ ਜਿਹੜਾ ਫੇਕ ਆ ਜਿਹੜਾ ਉਹ ਧੁੱਪ ਉਸੇ ਵਾਂਗ ਕਰਦਾਗਾ ਤੇ ਬੜੇ-ਬੜੀਆਂ ਚੀਜ਼ਾਂ ਨੇ ਤੁਸੀਂ ਵੇਖਿਆਗਾ ਕਿ ਕਰੋਨਾ ਵੇਲੇ ਵੀ ਜਿਹੜਾ ਚੀਨ ਤੋਂ ਇਹ ਗੱਲ ਕਹੀ ਗਈ ਸੀ ਕਿ ਇੱਕ ਬਾਇਰਸ ਆ ਜਿਹੜਾ ਉਹ ਚੀਨ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਤੇ ਉਹ ਛੱਡਿਆ ਗਿਆ ਬੜਾ ਕੁਝਾ ਹੁਣ ਆਪਾਂ ਗੱਲ ਕਰਦੇ ਆ ਮੁੱਦਿਆਂ ਦੀ ਹੜ੍ਹਾਂ ਦੇ ਵਿੱਚ ਜਿਹੜਾ ਭਾਰੀ ਨੁਕਸਾਨ ਹੋਇਆ ਉਹ ਤੇ ਸਭ ਦੇ ਸਾਹਮਣੇ ਆ بڑے ਜਿਹੜੇ ਲੋਕ ਨੇ ਜਿਹੜੇ ਸਮਾਜ ਸੇਵੀ ਆ ਬਹੁਤ ਚਿੰਤਾ ਜਨਕ ਲੋਕ ਨੇ ਜਿਹੜੇ ਤੇ ਉਹ ਸੇਵਾ ਕਰ ਰਹੇ ਆ ਤਣ ਮਨ ਧਣ ਦੇ ਨਾਲ ਜੇ ਆਪਾਂ ਕੱਲ ਦੀ ਸਿਆਸੀ ਪਾਰਟੀਆਂ ਦੀ ਉਹਨਾਂ ਨੇ ਸਿਰਪਰ ਡਰਾਮੇਬਾਜ਼ੀ ਕਰਕੇ ਕੋਈ ਕਹਿੰਦਾ ਸਾਡੇ ਮਹੀਨੇ ਦੀ ਤਨਖਾਹ ਜੀ ਆ ਲੈ ਲਓ ਮਹੀਨੇ ਦੀ ਤਨਖਾਹ ਕਿਦੀ ਕਿੰਨੇ ਕੁ ਹੋਊਗੀ ਲੱਖੋ ਰੁਪਇਆ ਹੋ ਵੱਧ ਤੋ ਵੱਧ ਐਮਪੀਆ ਕੋਈ ਜਾਂ ਬਧੈਕਾ ਉਹਨਾਂ ਨੇ ਆਪਦੇ ਚੈੱਕ ਦਿੱਤੇ ਆ ਦੋ ਚਾਰ ਨੇ ਬਹੁਤਿਆਂ ਨੂੰ ਛੱਡ ਕੇ ਦੋ ਚਾਰ ਨੇ ਚੈੱਕ ਸਾਹਮਣੇ ਆਏ ਆ ਪਰ ਸਭ ਤੋਂ ਵੱਧ ਕਲਾਕਾਰਾਂ ਨੇ ਕਿਸੇ ਨੇ ਕਰੋੜ ਰੁਪਇਆ ਕਿਸੇ ਨੇ ਕਿਹਾ ਕਿ ਅਸੀਂ 10 ਪਿੰਡ ਗੋਦ ਲੱਤੇ ਕਿਸੇ ਨੇ ਕਿੰਨੇ ਪਿੰਡ ਗੋਦ ਲੱਤੇ ਆ ਇਤੋਂ ਤੱਕ ਇਹ ਵੀ ਜਿਕਰ ਆਇਆ ਇਹ ਜਿਹੜਾ ਐਮੀ ਬਿਰਕਾ ਉਹ ਇੱਕ ਕੰਪਨੀ ਵੱਲੋਂ ਜਿਹੜਾ ਫੀਡ ਆ ਕਿ ਉਹਦੇ ਵੱਲੋਂ ਜਿਹੜਾ ਦੋ ਟਰੱਕ ਰੋਜ਼ ਭੇਜੇ ਜਾਂਦੇ ਜਿਹੜੇ ਕਿ ਇੱਕ ਟਰੱਕ 5 ਲੱਖ ਦਾ ਬਣਦਾ ਜਣੇ ਕਿ ਦੋ ਟਰੱਕ ਰੋਜ਼ ਦੇ 10 ਲੱਖ ਦੇ ਬਣ ਜਾਂਦੇ ਆ ਕਈਆਂ ਨੇ 20 ਲੱਖ ਦਿੱਤਾ ਕਈਆਂ ਨੇ 25 ਲੱਖ ਦਿੱਤਾ ਕਈਆਂ ਨੇ ਕਰੋੜ ਦਿੱਤਾ ਕਈਆਂ ਨੇ 10 ਲੱਖ ਦਿੱਤਾ ਜਿੰਨੀ ਅਗਲੀ ਸਮਰੱਥਾ ਸੀ ਦਿੱਤੀ ਆ ਪਰ ਤੁਸੀਂ ਇੱਥੇ ਲੀਡਰਾਂ ਨੂੰ ਦਿਖਾ ਦਿਓ ਕਿ ਕਿਸੇ ਲੀਡਰ ਨੇ ਕਿਹਾ ਹੋਵੇ ਕਿ ਭਈਆ ਚੱਕੋ 25 ਲੱਖ ਆ ਚੱਕੋ ਕਰੋੜ ਆ ਚੱਕੋ 2 ਕਰੋੜ ਕਿਉਂਕਿ ਇਹਨਾਂ ਦੇ ਘਰ ਅੱਗ ਲਾਈ ਨਹੀਂ ਲੱਗਦੀ ਜੇ ਆਪੇ ਪੰਜਾਬੀ ਦੇ ਵਿੱਚ ਕਹਿ ਦਈਏ ਹੁਣ ਸੁਖਬੀਰ ਬਾਦਲ ਤੇ ਲਾ ਲੋ ਕੀ ਉਹਦੇ ਕੋਲੇ ਕੀ ਤੋੜਾਗਾ ਲੋਕਾਂ ਨੂੰ ਕਹਿੰਦਾ ਜੀ ਆ ਸੁੱਚਾ ਸਿੰਘ ਲੰਗਾ ਖੜਾ ਇਹਦੇ ਤੇ ਮੰਗ ਲੋ ਜੋ ਕੁਝ ਮੰਗਣਾ ਸ਼ਰਮ ਦਾ ਘਾਟਾ ਹੈਗਾ ਕਿ ਫੋਟੋਆਂ ਜ਼ਰੂਰ ਖਿਚਾ ਆਇਆ ਏ ਕਹਤੇ ਵੀ ਅਸੀਂ ਡੀਜ਼ਲ ਦਿੱਤਾ 10 ਡਰਮ ਦਿੱਤੇ 5 ਦਿੱਤੇ ਚਲੋ ਜਿੰਨਾ ਵੀ ਦਿੱਤੇ ਪਰ ਕੋਈ ਇਹਾਸਾਰ ਨਹੀਂ ਕੀਤਾ 25 ਸਾਲ ਰਾਜ ਕੀਤਾ ਤੁਸੀਂ ਪੰਜਾਬ ਤੇ ਪੰਜਾਬ ਨੂੰ ਲੁੱਟ ਕੇ ਖਾ ਗਏ ਤੁਸੀਂ ਕਿ ਤੁਸੀਂ ਜਿਹੜਾ ਕਿ ਕੱਲੇ ਵੀ ਜਿਹੜਾ ਸਾਰੇ ਜਿਹੜਾ ਇਹ ਜਿਹੜਾ 1400 ਪਿੰਡਾਂ ਇਹਨੂੰ ਸਾਮ੍ਹ ਸਕਦੇ ਸੀ ਕਿਉਂਕਿ ਤੁਹਾਡੀ ਏਕਾਤ ਇੰਨੀ ਆ ਕਿ ਤੁਸੀਂ ਸਾਰੇ ਪੰਜਾਬ ਨੂੰ ਖਰੀਦ ਸਕਦੇ ਹੋ ਤੁਹਾਡੇ ਕੋਲੇ ਇੰਨਾ ਜਿਹੜਾ ਜਾਇਦਾਦ ਆ ਜਿਹੜਾ ਧਨ ਇਕੱਠਾ ਹੋਇਆਗਾ 700 ਕਰੋੜ ਰੁਪਇਆ ਮਜੀਠੀਏ ਦਾ ਜਿਹੜਾ ਉਹ ਕਿੱਥੇ ਗਿਆ ਕਿ ਸਰਕਾਰ ਉਹ ਉਹ 700 ਕਰੋੜ ਰੁਪਇਆ ਉਹਨਾਂ ਦੀਆਂ ਜਾਇਦਾਤਾਂ ਜਿਹੜੀਆਂ ਜਬਤ ਕਰਕੇ ਜਿਹੜਾ ਕਿ ਉਹ ਹੜਾ ਪੀੜਤਾ ਦੇ ਵਿੱਚ ਵੱਡਿਆ ਨਹੀਂ ਜਾ ਸਕਦਾ ਹੁਣ ਭਗਵਾਨ ਜੀ ਇਹ ਤਾਂ ਮਨ ਬਣਾਇਆ ਕਿ ਮੈਂ ਜਿਹੜਾ ਵੀ ਕਰਪਟ ਸਿਸਟਮ ਦਾ ਜਿਹੜਾ ਹਿੱਸਾਗਾ ਕੋਈ ਬੰਦਾ ਵੀ ਕਿਸੇ ਨਾਲ ਠੱਗੀ ਧੋਖੀ ਧੜਾ ਧੋਖੀ ਜਿਹੜਾ ਕਰਦਾਗਾ ਉਹਨੂੰ ਮੈਂ ਛੱਡਾਂਗੇ ਨਹੀਂ ਜਣੇ ਕਿ ਹੁਣ ਆਪਾਂ ਇਹ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਈਏ ਕਿ ਮਜੇਠੇ ਨੂੰ ਹੁਣ ਬਾਹਰ ਨਹੀਂ ਨਿਕਲਣ ਦੇਵੇਗਾ ਭਗਵਾਨ ਚਲੋ ਇਹ ਤਾਂ ਅਲੱਗ ਵਿਸਾਗਾ ਪਰ ਜੋ ਹਰਾਂ ਦੇ ਬੱਚਾ ਤੁਸੀਂ ਕਿੰਨੇ ਕੁ ਲੋਕਾਂ ਨੇ ਜਿਹੜਾ ਉਹ ਆਸਣ ਪਹਚਾਇਆ ਹੁਣ ਤੁਹਾਨੂੰ ਇੱਕ ਮੈਂ ਸਭ ਤੋਂ ਕਬੱਡੀ ਆਧਾਰਨ ਹੋਰ ਦੇਵਾਂ ਐਮਪੀ ਭਾਈ ਅੰਮਰਪਾਲ ਸਿੰਘ ਜੋ ਡਿਬਰੂਗੜ੍ਹ ਦੇਲ ਦੇ ਵਿੱਚ ਬੰਦਾ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਉਹ ਹੜਪੀਟਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਕਿ ਟਰਾਲੀਆਂ ਟਰਾਲੀਆਂ ਭਰ ਕੇ ਜਿਹੜਾ ਆਸਣ ਚਾਰਾ ਜਿਹੜਾ ਆਉਣ ਲੱਗ ਪਿਆ ਤੇ ਫਿਰ ਜਿਹੜੇ ਪੰਜਾਬ ਦੇ ਲੋਕ ਜਾਗੇ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਤੇ ਉਹਨਾਂ ਦੇ ਵੱਡੀ ਗੱਲ ਹੋਰ ਦੇਖੋ ਲੋਕਾਂ ਦਾ ਬਸਵਾਸ ਆ ਜਿੰਨੇ ਵੀ ਵੱਡੇ ਟਰੱਕ ਟਰਾਲੇ ਜਿੰਨਾ ਜੋ ਕੁਝ ਜਾਂਦਾ ਉਹ ਭਾਈ ਅੰਮਰਤਪਾਲ ਸਿੰਘ ਦੇ ਲੱਗ ਲੱਗ ਤਰ੍ਹਾਂ ਦੇ ਜਿਹੜੇ ਇੱਕ ਕੈਂਪ ਲੱਗੇ ਹੋਏ ਆ ਉਹਨਾਂ ਦੇ ਵਿੱਚ ਲੋਕ ਪਹਚਾਰੇ ਆ ਉਹ ਬਾਦਲ ਦੇ ਜਾਂ ਕਿਸੇ ਹੋਰ ਪਾਰਟੀ ਦੇ ਵਿੱਚ ਕਿਉਂ ਨਹੀਂ ਪਹਚਾਰੇ ਪਤਾਗਾ ਕਿ ਇਹ ਤਾਂ ਹੜਾ ਨਾਲ ਰੁਪਿਆ ਵੀ ਖਾ ਲੈਣਾ ਤੇ ਇਹਨਾਂ ਨੂੰ ਕਿਹੜਾ ਕੋਈ ਦਰਦ ਆ ਕਿਸੇ ਦਾ ਆਪਾਂ ਵੇਖਦੇ ਆ ਕਿ ਇੱਕ ਕਹਾਤ ਬਣੀ ਸੀ ਕਿ ਜੇਕਰ ਕੋਈ ਸੋਲਿਆਂ ਦੀ ਪਟੋਰੀ ਲੱਗੀ ਹੋਵੇ ਪਟੋਰੀਆਂ ਦੀ ਰੇੜੀ ਲੱਗੀ ਹੋਵੇ ਤੇ ਉੱਥੇ ਆਮਦਨ ਹੋਵੇ 20-25 ਜਾਂ 10000 ਆ ਕਹਿੰਦੇ ਉੱਥੇ ਦਾ ਸਮੀਰ ਵਾਦਲਾ ਉੱਥੇ ਵੀ ਹਿੱਸਾ ਪਾ ਲੈਂਦਾ ਸੀ ਤੇ ਪਰ ਕਹਿੰਦੇ ਕਿ ਹੜ੍ਹਾਂ ਦਾ ਜਿਹੜਾ ਰੁਪਈਆ ਹੈਗਾ ਇਹ ਤੋਂ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਨੇ ਕਹਿੰਦੇ ਸਾਨੂੰ ਤਾਂ ਬਚਾ ਲਿਆ ਹੜ੍ਹਾਂ ਦੇ ਪਾਣੀ ਤੋਂ ਬਚਾ ਲੈਣਗੇ ਕੱਢ ਲੈਣਗੇ ਪਰ ਆ ਜਿਹੜੀ ਪਾਰਟੀ ਆ ਇੰਨਾ ਤੋਂ ਕੰਮੇ ਬਚਾਇਆ ਜਾ ਸਕਦਾ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਇਹਨਾਂ ਨੇ ਹਰ ਇੱਕ ਦੇ ਘਰ ਜਿਹੜੀ ਆ ਉਹ ਸਰੰਜ ਤੱਕ ਭਜਾ ਦਿੱਤੀ ਆ ਚਿੱਟੇ ਦੇ ਨਾਲ ਜਿਹੜੇ ਅੱਜ ਵੀ ਨੌਜਵਾਨ ਮਰ ਰਹੇ ਆ ਤੇ ਇਹ ਜਿਹੜਾ ਇੱਕ ਇਮਾਨਦਾਰੀ ਦਾ ਜਿਹੜਾ ਸਭ ਤੋਂ ਵੱਡਾ ਅੱਜ ਜੇਕਰ ਕਿਸੇ ਨੂੰ ਇਮਾਨਦਾਰੀ ਦਾ ਸਭ ਤੋਂ ਵੱਡੀ ਮਿਸਾਲ ਦਿੰਦੀ ਆ ਉਹ ਭਾਈ ਅੰਮਰਤਪਾਲ ਸਿੰਘ ਦੀ ਪਾਰਟੀ ਦਿੰਦੀ ਆ ਅੱਜ ਲੋਕ ਆ ਅਮਰੀ ਲੱਖਾਂ ਦੇ ਲੋਕ ਧੜਾ ਧੜਾ ਉੱਥੇ ਜਾ ਰਹੇ ਭਾਈ ਅਮਰਪਾਲ ਸਿੰਘ ਦੀ ਪਾਰਟੀ ਦੇ ਵਿੱਚ ਆ ਉੱਥੇ ਪਤਾ ਕਿ ਸਾਡਾ ਜਿਹੜਾ ਇੱਕ ਇੱਕ ਰੁਪਿਆ ਹੈਗਾ ਉਹ ਸਹੀ ਸਲਾਮਤ ਹੜਪੀੜ ਤੱਕ ਪੁੱਜੇਗਾ ਕਿਉਂ ਦੂਸਰੇ ਤਾਂ ਡਾਕੂ ਨੇ ਲੁੱਟਿਆ ਉਹਨਾਂ ਨੇ ਪੰਜਾਬ ਨੂੰ ਖਾਦਾਗਾ ਦੂਸਰੀ ਆਪਾਂ ਗੱਲ ਕਰਦੇ ਆ ਹਰਮੀਤ ਸਿੰਘ ਪਠਾਨ ਮਾਜਰਾ ਜੋ ਕਿ ਐਮ ਐਲ ਏ ਆਮਾ ਦੀ ਪਾਰਟੀ ਦਾ ਉਹਦੇ ਤੇ ਰੇਪ ਦਾ ਜਿਹੜਾ ਕੇਸ ਆ ਉਹ ਦਰਜ ਹੋਇਆ ਸੀ ਤੇ ਫਿਰ ਪੁੱਛਨੇ ਕਿਹਾ ਕਿ ਭਾਈ ਅਸੀਂ ਕਰਨਾਲ ਤੋਂ ਫੜਨ ਗਏ ਸੀ ਉੱਥੇ ਸਾਡੇ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਸਾਡੇ ਜਿਹੜਾ ਮਲਾਜ਼ਮ ਇੱਕ ਜ਼ਖਮੀ ਹੋ ਗਿਆ ਗੋਲੀ ਦੇ ਨਾਲ ਤੇ ਇੱਕ ਤੇ ਗੱਡੀ ਝੜਾ ਕੇ ਉਹ ਭੱਜ ਗਿਆ ਬੜਾ ਮੀਡੀਆ ਦੇ ਵਿੱਚ ਰੌਲਾ ਪਾਇਆ ਤੇ ਕੱਲ ਹਰਮੀਤ ਪਠਾਨ ਮਾਜ਼ਰਾ ਦੀ ਇੱਕ 1 ਮਿੰਟ ਡੇਢ ਮਿੰਟਾਂ ਦੀ ਜਿਹੜੀ ਇੱਕ ਵੀਡੀਓ ਰਿਲੀਜ਼ ਹੋਈ ਆ ਉਹਨੇ ਕਿਹਾ ਕਿ ਗੁਰੂਗਰਾਹ ਸਾਹਿਬ ਦੇ ਸੌਖਾਨ ਪੁੱਥ ਵਾਲੇ ਕਿ ਜੇਕਰ ਮੇਰੇ ਕੋਲੋਂ ਇੱਕ ਵੀ ਹਥਿਆਰ ਬਰਾਮਦ ਹੋਇਆ ਹੋਵੇ ਮੇਰੇ ਪਰਵਾਰ ਕੋਲੋਂ ਜਿਹੜਾ ਫੜੇ ਨੇ ਜਿਹੜੇ ਪਿਸਤੌਲ ਉਹ ਪੱਧ ਖਾਏ ਗਏ ਆ ਕਿਸੇ ਵੀ ਮਰ ਪੁਲਸ ਤੇ ਜਿਹੜੀ ਕੋਈ ਗੋਲੀ ਚਲਾਈ ਹੋਵੇ ਜਾਂ ਗੱਡੀ ਚੜਾਈ ਹੋਵੇ ਕਹਿੰਦੇ ਗੁਰੂਗ੍ਰਾਂਦ ਸਾਹਿਬ ਦੀ ਜਾ ਕੇ ਸੌਂ ਖਾ ਲੈਣਾ ਕਹਿੰਦੇ ਇੰਨਾ ਪੁਲਸ ਝੂਠ ਬੋਲ ਰਹੀ ਆ ਇਹਦਾ ਸਹੀ ਗੱਲ ਆ ਕਿ ਪੁਲਸ ਅੱਜ ਤੋਂ ਨਹੀਂ ਸੁਰੂ ਤੋਂ ਇਹ ਕੰਮ ਕਰਦੀ ਆ ਰਹੀ ਆ ਤੇ ਹੁਣ ਇੱਕ ਵੱਡੀ ਗੱਲ ਇਹ ਆ ਕਿ ਹਰਮੀਤ ਪਠਾਨ ਮਾਦਰਾ ਆਖਰ ਗਿਆ ਕਿੱਥੇ ਆ यूपी ਆ ਜਾ ਬਿਹਾਰ ਆ ਜਾਂ ਕਰਨਾਟਕ ਆਗਾ ਜਾਂ ਰਾਜਸਥਾਨ ਆ ਜਾਂ ਹੋਰ ਕਈ ਸੂਬਿਆਂ ਦੇ ਵਿੱਚ ਸਟੇਟਾਂ ਦੇ ਵਿੱਚ ਆਪਾਂ ਕਹਿੰਦੇ ਕਿ ਜਾ ਸਕਦਾਗਾ ਆਕਰ ਹਰਮীত ਪਠਾਨਵਾਜਰਾ ਵੱਲੋਂ ਇੱਕ ਜਿਹੜੀ ਅਰਜੀ ਵੀ ਜਿਹੜੀ ਆ ਭੇਲ ਦੀ ਅਰਜੀ ਆ ਉਹ ਪਟਿਆਲਾ ਕੋਰਟ ਦੇ ਵਿੱਚ ਲਾਈ ਆ ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰੇਪ ਦੇ ਜਿਹੜਾ ਮਾਮਲਾ ਹੁੰਦਾ ਬੜਾ ਉਹ ਗੰਭੀਰ ਹੁੰਦਾ ਉਹਦੇ ਵਿੱਚ ਜਮਾਨਤ ਮਿਲਣੀ ਬੜੀ ਮੁਸ਼ਕਲ ਹੁੰਦੀ ਆ ਜੇਕਰ ਇਤੋਂ ਖਾਰਜ ਹੋਉਂਦੀ ਹੈ ਹਾਈ ਕੋਰਟ ਜਾਊਗਾ ਹਾਈ ਕੋਰਟ ਦੇ ਵਿੱਚ ਵੀ ਫਿਰ ਇੱਕ ਜਿਹੜੀ ਜੇਕਰ ਪਟੀਸ਼ਨ ਪਾਉਂਦਾ ਹੈਗਾ ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਹੁੰਦੀ ਹੈ ਉਹਦਾ ਇਨਵੈਸਟੀਗੇਸ਼ਨ ਉਹਨੂੰ ਸਾਹਮਣਾ ਕਰਨਾ ਪਊਗਾ ਆਖਰ ਕੈਥੋਕ ਤੇ ਭਜੂਗਾ ਤੇ ਦੂਸਰੇ ਪਾਸੇ ਕਰਨਾਲ ਪੁਰਸ ਨੇ ਇੱਕ ਮਾਮਲਾ ਹੋਰ ਮਾਮਲਾ ਜਿਹੜਾ ਹਰਮੀਤ ਪਟਾਣ ਮਾਜਰਾ ਦੇ ਉੱਪਰ ਕਰ ਦਿੱਤਾ ਉਹ ਕਿਉਂ ਕੀਤਾ ਕਿ ਸਾਡੇ ਕੋਲੋਂ ਜੀ ਇਹ ਫਾਈਲ ਲੈ ਕੇ ਭੱਜ ਗਿਆ ਸਾਡੇ ਕੋਲੋਂ ਜੀ ਇਹ ਇਥਿਆਰ ਚਲਾ ਕੇ ਭੱਜ ਗਿਆ ਫਲਾਣਾ ਕਰਕੇ ਜੋ ਹੀ ਪੋਰਚ ਦੀ ਸਟੋਰੀ ਆ ਕਹਿੰਦੇ ਕਿ ਪਹਿਲਾਂ ਤਾਂ ਕਰਨਾਲ ਪੁਲਿਸ ਨੇ ਜਿਹੜੀ ਇਹ ਬਣਾਉਣਾ ਨਹੀਂ ਚਾਹੁੰਦੀ ਸੀ ਸਾਰੀ ਸਟੋਰੀ ਫਿਰ ਪੰਜਾਬ ਦੀ ਪੁਲਿਸ ਜਿਹੜਾ ਉਹ ਤੇ ਦਬਾਅ ਪਾ ਕੇ ਫਿਰ ਹਰਿਆਣਾ ਨੇ ਇੱਕ ਪਰਚਾ ਦਰਜ ਕੀਤਾ ਕਰਨਾਲ ਪੁਲਿਸ ਨੇ ਜਣੇ ਕਿ ਹੁਣ ਹਰਮਿਤ ਸਿੰਘ ਪਠਾਨ ਮਾਰ ਰਹੀ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਹੁਣ ਉਹਨੂੰ ਬਚਣਾ ਜਿਹੜਾ ਮੁਸ਼ਕਲ ਆ ਆਖਿਰ ਕਿੰਨੇ ਕ ਦਿਨ ਭੱਜੂਗਾ ਤੇ ਕਿੰਨੇ ਕ ਦਿਨ ਆਪਣੇ ਜਿਹੜੇ ਫੋਨ ਤੋਂ ਨਹੀਂ ਫੋਨ ਕਰੂਗਾ ਕਿਦੇ ਫੋਨ ਤੋਂ ਜਵੇਂ ਵੀਡੀਓ ਡਾਊਨਲੋਡ ਕੀਤੀ ਆ ਤੇ ਆਖਰ ਲੱਭਦਾ ਜਾਣੇ ਆ ਅੱਪਾ ਤੀਸਰੀ ਗੱਲ ਕਰਦੇ ਆ ਕਿ ਭਗਵੰਤ ਮਾਨ ਦੀ ਮੁੱਖ ਮੰਤਰੀ ਪੰਜਾਬ ਦੇ ਜੋ ਕੱਲ ਫੋੜੋਏ ਪਰਦੇ ਵਿੱਚ ਜਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਭਗਵੰਤ ਮਾਨ ਹਰ ਹਰਬੀਰਤਾ ਦੇ ਜਿਹੜਾ ਦੌਰਾ ਕਰਨ ਗਿਆ ਤੇ ਉਹ ਉੱਥੇ ਇੱਕ ਬੀਬੀ ਹੈ ਜਿਹੜੀ ਉਹ ਪਹਿਲਾਂ ਗੱਲਬਾਤਾਂ ਕਰਦੀ ਹੈ ਤੇ ਫਿਰ ਭਗਵੰਤ ਮਾਨ ਵੀ ਗੱਲ ਰਾਕੇ ਰੋਂਦਾਗਾ ਦੋਨਾਂ ਦੇ ਅਥਰੂ ਨਿਕਲਦੇ ਆ ਉਸ ਬੀਬੀ ਦੇ ਤੇ ਭਗਵੰਤ ਮਾਨ ਦੇ ਵੀ ਮੁੱਖ ਮੰਤਰੀ ਦੇ ਤੇ ਥੋੜੇ ਟਾਈਮ ਬਾਅਦ ਫਿਰ ਉਹ ਜਿਹੜੀਆਂ ਪੰਜ ਗਲਤੀਆਂ ਆਪਾਂ ਪੰਜ ਕਹიდੀਏ 6 ਕਹიდੀਏ ਉਹ ਬੀਬੀ ਨੇ ਕੀ ਕੀਤੀਆਂ ਮੇਕਅਪ ਪਾ ਲਾ ਕੇ ਆਈ ਪੂਰਾ ਵੰਠਣ ਕੇ ਆਈ ਜਿਵੇਂ ਆਪਾਂ ਪੰਜਾਬੀ ਚ ਕਹიდੀਏ ਸ਼ਾਂਪਾ ਛੱਲੇ ਪਾਏ ਗੁੱਟ ਦੇ ਘੜੀ ਬੰਨੀ ਕੰਨਾਂ ਤੇ ਮੋٹے ਮੋٹے ਟਾਓ ਸਪਾਏ ਗੱਲ ਦੇ ਵਿੱਚ ਸੋਨੇ ਦੀ ਚੈਨੀ ਪਾਈ ਚੰਗੇ ਕਲਿੱਪ ਲਾਏ ਜੂੜੇ ਉੱਤੇ ਜਣੇ ਕੇ ਨਾਲ ਉਸ ਦਾ ਪਤੀ ਆ ਜਿਹੜਾ ਤੁਸੀਂ ਵੇਖਿਆ ਵੀ ਹੋਣਾ ਕਿ ਉਹ ਕੱਦੂ ਰੰਗ ਜਾ ਇੱਕ ਮੋਬਾਈਲ ਆ ਉਹਦੇ ਕੋਲੇ ਉਹਦੇ ਵਿੱਚ ਵੀਡੀਓ ਬਣਾ ਰਿਹਾ ਇੱਕ ਪੁਲਿਸ ਵਾਲਾ ਉਹਦੇ ਗਲਤ ਵਿੱਚ ਹੱਥ ਵੀ ਪਾਈ ਬੈਠਾ ਕਿ ਗਾਹ ਨਾ ਹੋ ਜੇ ਕਿ ਇਹਨੂੰ ਡਰਾਮਾ ਦੇ ਚੱਲਣ ਦੇ ਪਹਿਲਾ ਕਹਿੰਦੇ ਸਾਰੇ ਫਿਲਮ ਦੇ ਜਿਹੜੀ ਆ ਕਹਾਣੀ ਤਿਆਰ ਕੀਤੀ ਜਾਂਦੀ ਆ ਲੋਕਾਂ ਵੱਲੋਂ ਅੱਜ ਕਿਹਾ ਜਾ ਰਿਹਾ ਕਿ ਫੇਰ ਇਹ ਭਗਵਾਨ ਤਮਨ ਨੇ ਸਾਰੀ ਜਿਹੜੀ ਆ ਫਿਲਮ ਚਲਾਈ ਆ ਪਰ ਉਹ ਫਿਲਮ ਦਾ ਜਿਹੜਾ ਜੇ ਫਿਲਮਾਂ ਜਦੋਂ ਚੱਲਣ ਤੋਂ ਬਾਅਦ ਜਿਹੜਾ ਕਿ ਝੱਟ ਪਤਾ ਲੱਗ ਜਾਂਦਾ ਕਿ ਇਹ ਤਾਂ ਸਟੋਰੀ ਆ ਜਿਹੜੀ ਸਾਰੀ ਫੇਕ ਆ ਇਹ ਤਾਂ ਇੱਕ ਫੇਕ ਕਹਾਣੀ ਆ ਇਹਦੇ ਵਿੱਚ ਰਿਐਲਿਟੀ ਕੁਝ ਵੀ ਨਹੀਂ ਨੀ ਪਰ ਅੱਜ ਉਹ ਪੋਸਟਾ ਪਾ ਪਾ ਕੇ ਲੋਕਾਂ ਨੇ ਇੱਕ ਸੋਸ਼ਲ ਮੀਡੀਆ ਤੇ ਹੜ ਲਿਆਦਾ ਹੋਇਆਗਾ ਅੱਜ ਭਗਵੰਤ ਮਾਨ ਨੂੰ ਵੀ ਜਿਹੜਾ ਹੱਥਾਂ ਪੈਰਾਂ ਦੀ ਪਈ ਹੋਈ ਆ ਕਿ ਇਹ ਤਾਂ ਕੰਮ ਖਰਾਬ ਹੋ ਗਿਆ ਨਾਲੇ ਭਗਵੰਤ ਮਾਨ ਦਾ ਤੁਹਾਨੂੰ ਮੈਂ ਹੋਰ ਦੱਸ ਦੇਵਾਂ ਕਿ ਕਿੰਨਾ ਕਿੰਨਾ ਐਮਐਲਏ ਜਿਹੜੇ 2027 ਦੇ ਵਿੱਚ ਕਿੰਨਾ ਕਿੰਨਾਂ ਦੀਆਂ ਟਿਕਟਾਂ ਕੱਟੀਆਂ ਜਾਣਗੀਆਂ ਜਿਹੜਾ ਉਹ ਜਿਹੜਾ ਮਾਮਲਾ ਹੈਗਾ ਉਹ ਹਜੇ ਚੱਲ ਰਿਹਾ ਸੋਸ਼ਲ ਮੀਡੀਆ ਤੇ ਤੇ ਇਹਦੇ ਵਿੱਚ ਭਗਵਾਨਤਮਾਨ ਬੁਰੀ ਤਰ੍ਹਾਂ ਫਸ ਚੁੱਕੇ ਆ ਡਰਾਮਾ ਕਰਾਰ ਦਿੱਤਾ ਗਿਆ ਘੋਸ਼ਿਤ ਕੀਤਾ ਗਿਆ ਕਿ ਇੱਕ ਡਰਾਮਾਗਾ ਖੇਡਿਆ ਗਿਆ ਜਿਸ ਤਰ੍ਹਾਂ ਥੱਲੇ ਥਾਲੀ ਧਰ ਕੇ ਮੁੱਖ ਮੰਤਰੀ ਰੋਟੀ ਦੀ ਬਰਤੀ ਖਾਂਦਾ ਪਦੀ ਨਾ ਖਾਂਦਾ ਤੇ ਫਿਰ ਉਹਵੇਂ ਥਾਲੀ ਜਿਹੜਾ ਆਪਣੇ ਵਰਕਰਾਂ ਨੂੰ ਫੜਾ ਦਿੰਦਾ ਤੇ ਕਹਿੰਦੇ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ 2027 ਦੀ ਵੋਟਾਂ ਨੂੰ ਲੈ ਕੇ ਹੁਣ ਐਤੋ ਤੇ ਇੱਕ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੇ 92 ਐਮਐਲਏ ਜਿੱਤੇ ਆ ਉਹਨਾਂ ਦੇ ਵਿੱਚੋਂ ਕਰੀਬ 50 ਤੋਂ 60 ਪਲੱਸ ਜਿਹੜੇ ਹੋ ਸਕਦੇ ਆ ਕਿ ਉਹਨਾਂ ਨੂੰ 2027 ਦੇ ਵਿੱਚ ਟਿਕਟਾਂ ਨਹੀਂ ਮਿਲਣਗੀਆਂ ਉਹਨਾਂ ਦੇ ਵਿੱਚ ਕਈ ਔਰਤਾਂ ਬੀਬੀਆਂ ਵੀ ਸ਼ਾਮਲ ਨੇ ਤੇ ਜਿਨ੍ਹਾਂ ਨੂੰ ਕਿ ਕਰੀਬ ਤੁਸੀਂ 92 ਦੇ ਵਿੱਚੋਂ 60 ਇਹ ਜੇ ਵਿਧਾਇਕ ਨੇ 60 ਜਾਂ 50 ਤੋਂ 60 ਵੀ ਹੋ ਸਕਦੇ ਆ ਕਿ ਜਿਨ੍ਹਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ ਉਹ ਜਿਹੜੇ ਕਿ ਆਪਣਾ ਅਲੱਗ ਧੜਾ ਬਣਾਉਣਗੇ ਜਾਂ ਫਿਰ ਪਾਰਟੀ ਤੋਂ ਬਾਹਰ ਨਿਕਲਣਗੇ ਇੱਕ ਵੱਡਾ ਸਵਾਲ ਆ ਆਮਾ ਦੀ ਪਾਰਟੀ ਦੇ ਖਾਤਰ ਇੱਕ ਵੱਡੀ ਚੁਣੌਤੀ ਆ ਜਿ ਇਹ ਸੀ ਅੱਜ ਦੇ ਜਿਹੜੀਆਂ ਅਹਿਮ ਮੁੱਦੇ ਤੇ ਅਹਿਮ ਖਬਰਾਂ ਕਿ ਤੁਸੀਂ ਕੀ ਦੇਖਦੇ ਹੋ ਹਰ ਪੀੜਤਾ ਬਾਰੇ ਕਿ ਜਿਹੜੇ ਕਿ ਦੂਜੇ ਜਿਹੜੇ ਲੱਖਾਂ ਲੋਕ ਨੇ ਜਿਹੜੇ ਔਰ ਪਿਆਰ ਦੇ ਰਹੇ ਨੇ ਕੋਈ ਆਪ ਦਾ ਬੱਚਾ ਜਿਹੜਾ ਉਹ ਗੱਲਾਂ ਭੰਡ ਕੇ 5000 ਰੁਪਏ ਦੇ ਰਿਹਾ ਕੋਈ ਕਮੇ ਦੇ ਰਿਹਾ ਕੋਈ ਕਮੇ ਦੇ ਰਿਹਾ ਜਿੰਨੀ ਆਲੇ ਦੇ ਸਰਦਾਂ ਗਈ ਆ ਪਰ ਤੁਸੀਂ ਲੀਡਰਾਂ ਦੇ ਮੂੰਹੋਂ ਇਹ ਬਿਆਨ ਸੁਣਿਆ ਕਿ ਭਾਈ ਅਸੀਂ ਐਨੇ ਕਰੋੜ ਰੁਪਇਆ ਦਿੰਨੇ ਆ ਕਿਸੇ ਪਾਰਟੀ ਦਾ ਬਿਆਨ ਸੁਣਿਆ ਹੋਵੇ ਤਾਂ ਜ਼ਰੂਰ ਦੱਸਣਾ ਤੇ ਜਿਨ੍ਹਾਂ ਦੇ ਕੋਲ ਕਰੋੜਾਂ ਅਰਬਾਂ ਰੁਪਇਆ ਜਿਨ੍ਹਾਂ ਦੀ ਜਾਇਦਾਦ ਹੋਵੇ ਮਜੀਠੀਆ ਪਰਿਵਾਰ ਕੋਲੋਂ ਤੁਸੀਂ ਇੱਕ ਦੱਸ ਦਿਓ ਕਿ ਹੜਪੀਟ ਤਾਂ ਲਈ ਉੱਤੇ ਗਏ ਵੀ ਹੋਣਾ ਠੀਕ ਆ ਕਿ ਭਾਈ ਫੁੱਟਮਾ ਹੋ ਸਕਦਾ ਕਿਦੇ ਆਪਦੇ ਪਿੰਡਿਕ ਜਿੱਥੇ ਪਾਣੀ ਖੜਾ ਹੋਵੇ ਹੋ ਸਕਦਾ ਉੱਤੇ ਫੁੱਟਮਾ ਜੈਕਟ ਜੀ ਪਾ ਕੇ ਜ਼ਰੂਰ ਖਿਚਾਲਿਆਂ ਹੋਣਾ ਪਰ ਆਸਲ ਜਿਹੜਾ ਕਿ ਆਪਾਂ ਦੇਖਦੇ ਹਰਾਂ ਦੇ ਵਿੱਚ ਜਿਨ੍ਹਾਂ ਨੇ ਤਨਮਨ ਸੇਵਾ ਕਰੇ ਆ ਉਹ ਪਤਾ ਲੱਗਦਾ ਕਿ ਉਹ ਕਰੇ ਆ ਸੇਵਾ ਪਰ ਐਮੀ ਕਿਸਤੀਆਂ ਦੇ ਵਿੱਚ ਚੜ ਕੇ ਇੱਕ ਫੋਟੋ ਖਿਚਾ ਲਿਆਣੀ ਫਿਰ ਉਹਨੂੰ ਸੋਸ਼ਲ ਮੀਡੀਆ ਤੇ ਪਾ ਦੇਣੀ ਇਹਦੇ ਨਾਲ ਕੰਮ ਨਹੀਂ ਚੱਲਣਾ ਲੋਕ ਬੜੇ ਸਿਆਣੇ ਆ ਤੇ 2027 ਦੇ ਵਿੱਚ ਕਈ ਇੱਥੇ ਮਰਿਆ ਤੇ ਕਈ ਇੱਥੇ ਪਾਣੀ ਚ ਡੁੱਬਦੇ ਆ ਉੱਪਰ ਸਿਆਸਤ ਕਰੇ ਆ ਬਹੁਤ ਬੰਦ ਭਾਗਾਂ ਤੇ ਮਾੜੀ ਗੱਲ ਆ ਇਹ ਸਿਆਸਤ ਦਾ ਬੇੜਾ ਨਹੀਂ ਪਰ ਸਿਆਸਤਦਾਨ ਕਹਿੰਦੇ ਹੁੰਦੇ ਆ ਕਿ ਮਰੇ ਪਏ ਬੰਦੇ ਉੱਤੇ ਵੀ ਸਿਆਸਤ ਕਰ ਜਾਂਦੇ ਆ ਇਹ ਤਾਂ ਫੇਰ ਵੀ ਅਜੇ ਲੋਕ ਜਿਉਂਦੇ ਆ ਚਲ ਡੰਗਰ ਪਸ਼ੂ ਜਿਹੜੇ ਕੀਮਤੀ ਜਾਨਾਂ ਗਈਆਂ ਬਹੁਤ ਆ ਡੰਗਰ ਪਸ਼ੂ ਜਿਹੜੇ ਮਰੇ ਆ ਪਰ ਸਿਆਸਤ ਨਹੀਂ ਇਹ ਕਰਨ ਨੂੰ ਹਟਦੇ ਮਾਂ ਦੇ ਪੱਤਾ ਕਿਉਂਕਿ ਇਹਨਾਂ ਦੇ ਖੂਨ ਦੇ ਵਿੱਚ ਰਚਿਆ ਹੋਇਆਗਾ ਕਿ ਅਸੀਂ ਕੰਮੇ ਵੋਟਾਂ ਲੈਣੀਆਂ ਲੋਕਾਂ ਨੂੰ ਕੰਮੇ ਲੋਕਾਂ ਨੂੰ ਅਸੀਂ ਆਪਣੇ ਭਰੋਸੇ ਵਿੱਚ ਲੈਣਾ ਕੋਈ ਰੋਕੇ ਦਿਖਾਵੇ ਕਰਦਾ ਕੋਈ ਕੰਮੇ ਦਿਖਾਵੇ ਕਰਦਾ ਕੋਈ ਕੰਮੇ ਦਿਖਾਵੇ ਕਰਦਾ ਤੁਸੀਂ ਸਾਰਾ ਕੁਝ ਜਾਣਦੇ ਹੋ ਤੇ ਇਸ ਜਿਹੜੀਆਂ ਅੱਜ ਦੀਆਂ ਅਹਿਮ ਮੁੱਦੇ ਤੇ ਅਹਿਮ ਖਬਰਾਂ ਜਿਹੜੇ ਤੁਹਾਨੂੰ ਦੱਸਿਆ ਨੇ ਤੇ ਆਉਣ ਵਾਲੇ ਜਿਹੜਾ ਕੁਝ ਘੰਟਿਆਂ ਤੱਕ ਇੱਕ ਨਵੀਂ ਹੋਰ ਅਪਡੇਟ ਲੈ ਕੇ ਆਵਾਂਗੇ ਉਹ ਤੱਕ ਮੈਨੂੰ ਦਿਓ ਇਜਾਜ਼ਤਾ ਧੰਨਵਾਦ ਵਰਜੇ ਕਾ ਖਾਲਸਾ ਵਰਜੇ ਕੀ ਫਤਿਹ